ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਬਾਗੂਵਾਲ ਕੰਮੇਵਾਲ ਦੇ ਵਿੱਚ ਤਰੀਕ 25 ਅਗਸਤ, ਦਿਨ ਸੋਮਵਾਰ। ਸੋ ਇੰਨਾ ਜ਼ਿਆਦਾ ਪਾਣੀ ਹੈ ਇੱਥੇ ਵੀ ਆਹ ਜਿਹੜੇ ਵੀਰ ਆਪਣੇ ਤੁਰ ਕੇ ਲੰਘ ਰਹੇ ਆ ਨਾ, ਇਹ ਸੜਕ ਦੇ ਉੱਪਰ ਦੀ ਲੰਘ ਰਹੇ ਆ ਔਰ ਸੜਕ ਜਿਹੜੀ ਹੈ ਜ਼ਮੀਨ ਤੋਂ 6 ਤੋਂ 7 ਫੁੱਟ ਉੱਚੀ ਹੈ। ਤੇ ਸਾਰੀਆਂ ਦੂਰ ਦੂਰ ਤੱਕ ਤੁਸੀਂ ਦੇਖੋ, ਤੇ ਜਿਹੜੇ ਵੀ ਵੀਰ ਮੇਰੇ ਸੇਵਾਦਾਰ ਹੈਗੇ ਨੇ, ਆਪਾਂ ਇਹਨਾਂ ਤੱਕ ਸੇਵਾ ਪਹੁੰਚਾਈਏ, ਕਿਉਂਕਿ ਇੱਥੇ ਵੀ ਬਹੁਤ ਜ਼ਰੂਰਤ ਹੈ। ਬਾਊਪੁਰ ਜਾਂ ਉੱਧਰਲੇ ਪਾਸੇ ਤਾਂ ਸੰਗਤ ਬਹੁਤ ਪਹੁੰਚੀ ਹੈ, ਪਰ ਇਹਨਾਂ ਪਿੰਡਾਂ ਦੇ ਵਿੱਚ ਨਹੀਂ ਪਹੁੰਚੇ। ਸੋ ਮੈਂ ਬੇਨਤੀ ਕਰੂੰਗਾ ਵੀ ਜਿਹੜੇ ਵੀ ਵੀਰ ਸੇਵਾਦਾਰ ਕਰਦੇ ਆ, ਪ੍ਰਸ਼ਾਸਨ ਵੱਲੋਂ ਵੀ ਜੋ ਕੁਛ ਆ ਰਿਹਾ ਵਾ, ਤੇ ਆਪਾਂ ਇੱਥੇ ਜ਼ਰੂਰ ਉਹਨਾਂ ਤੱਕ ਪਹੁੰਚਦਾ ਕਰੀਏ। ਆਹ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਵਹਾਅ ਕਿੰਨਾ ਤੇਜ਼ ਆ, ਸੜਕ ਦੇ ਉੱਪਰ ਦੀ ਪਾਣੀ ਲੰਘ ਰਿਹਾ ਵਾ। ਆਹ ਦੇਖੋ। ਇੱਦਾਂ ਘਰਾਂ ਦੇ ਵਿੱਚੋਂ ਸਮਾਨ ਕੱਢ ਕੱਢ ਕੇ ਅੱਜ 25 ਅਗਸਤ, ਦਿਨ ਸੋਮਵਾਰ, ਦੇਖੋ ਬਾਗੂਵਾਲ ਦੇ ਵਿੱਚ ਕਿੰਨਾ ਪਾਣੀ ਆ ਚੁੱਕਾ। ਦੇਖੋ ਜੀ, ਬਾਗੂਵਾਲ ਦੇ ਸਾਰੇ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ ਵਾ। ਸੋ ਇੱਥੇ ਵੀ ਆਪਾਂ ਸੇਵਾ ਪਹੁੰਚਦੀ ਕਰੀਏ ਮੇਰੇ ਵੀਰ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਨੀ ਰਤੜਾ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਸੁਲਤਾਨਪੁਰ ਲੋਧੀ ਤੋਂ। ਵੀਰਿਓ, ਬਾਗੂਵਾਲ ਤੇ ਕੰਮੇਵਾਲ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆਇਆ ਹੋਇਆ, ਤੁਸੀਂ ਪਿੱਛੇ ਦੇਖ ਸਕਦੇ ਹੋ ਸਾਰਾ। ਅੱਜ 25 ਅਗਸਤ, ਦਿਨ ਸੋਮਵਾਰ ਹੈ। ਮੈਂ ਬੇਨਤੀ ਕਰੂੰਗਾ ਵੀ ਜਿਹੜੇ ਵੀਰ ਵੀ ਬਾਊਪੁਰ ਜਾਂ ਉੱਧਰਲੇ ਪਾਸੇ ਸੇਵਾ ਲੈ ਕੇ ਜਾਂਦੇ ਆ, ਆਪਾਂ ਇਹਨਾਂ ਤੱਕ ਵੀ ਸੇਵਾ ਪਹੁੰਚਾਈਏ, ਕਿਉਂਕਿ ਇਹਨਾਂ ਦੋਨਾਂ ਪਿੰਡਾਂ ਦੇ ਵਿੱਚ ਵੀ ਕਾਫੀ ਨੁਕਸਾਨ ਹੋਇਆ ਵਾ। ਸਾਰੇ ਲੋਕੀ ਬਾਹਰ ਡੰਗਰ ਵੱਛਾ ਲੈ ਕੇ ਬੈਠੇ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਕਿੰਨਾ ਸੜਕ ਦੇ ਉੱਪਰ ਦੀ ਵਹਾਅ ਜਾ ਰਿਹਾ, ਉਹ ਲੰਘ ਕੇ ਜਾ ਰਹੇ ਨੇ ਜਿਹੜੇ ਸਾਰੇ, ਸੜਕ ਦੇ ਉੱਪਰ ਦੀ ਇੰਨਾ ਇੰਨਾ ਪਾਣੀ ਹੈ। ਸੋ ਮੈਂ ਇਹੀ ਬੇਨਤੀ ਕਰੂੰਗਾ ਸਾਰੇ ਵੀਰਾਂ ਨੂੰ ਵੀ ਜਿਨ੍ਹਾਂ ਜਿਨ੍ਹਾਂ ਨੇ ਵੀ ਸੇਵਾ ਕਰਨੀ ਹੋਵੇ ਤੇ ਆਪਾਂ ਸਾਰੇ ਜਣੇ ਬਾਗੂਵਾਲ ਕੰਮੇਵਾਲ ਪਿੰਡ ਦੇ ਵਿੱਚ ਵੀ ਕਰੀਏ, ਇੱਥੇ ਵੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।